ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿਨ੍ਹਾਂ ਦੀ ਤਵਚਾ ਸੁੱਕੀ ਆ, ਰੁੱਖੀ ਆ, ਉਹ ਤੋਂ ਬਹੁਤ ਪਰੇਸ਼ਾਨ ਨੇ, ਜਿਹਨੂੰ ਆਪਾਂ ਡਰਾਈ ਸਕਿਨ ਵੀ ਕਹਿ ਦਿੰਦੇ ਹਾਂ, ਉਹਦੇ ਵਾਸਤੇ। ਇਹਦੇ ਵਿੱਚ ਆਪਾਂ ਨੇ ਤੇਲਾਂ ਦੀ ਵਰਤੋਂ ਕਰਨੀ ਹੈ, ਮਾਲਿਸ਼ ਕਰਨੀ ਹੈ ਨਹਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਪੂਰੇ ਸਰੀਰ ਦੀ। ਇਹਦੇ ਨਾਲ ਜਿਹੜੀ ਤੁਹਾਡੀ ਰੁੱਖੀ ਤਵਚਾ ਉਹ ਠੀਕ ਹੋਣੀ ਸ਼ੁਰੂ ਹੋ ਜੂਗੀ। ਨਹਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਪੂਰੇ ਸਰੀਰ ਦੀ ਮਾਲਿਸ਼ ਕਰਨੀ ਹੈ। ਲਗਾਤਾਰ ਕਰਨ ਦੇ ਨਾਲ ਜਿਹੜੀ ਤੁਹਾਡੀ ਰੁੱਖੀ ਤਵਚਾ ਉਹ ਠੀਕ ਹੋਣੀ ਸ਼ੁਰੂ ਹੋ ਜੂਗੀ। ਮਾਲਿਸ਼ ਉਸੇ ਹਿਸਾਬ ਨਾਲ ਕਰਨੀ ਹੈ ਜਿਹੜੇ ਹਿਸਾਬ ਨਾਲ ਬਾਤ ਪਿੱਤ ਕਫ ਦੇ ਹਿਸਾਬ ਨਾਲ ਦੱਸੀ ਸੀਗੀ, ਉਸੇ ਹਿਸਾਬ ਨਾਲ ਇਹਦੀ ਮਾਲਿਸ਼ ਕਰੋ ਰੁੱਖੀ ਤਵਚਾ ਦੇ ਲਈ। ਇਹਦੇ ਵਿੱਚ ਆਪਾਂ ਤਿਲਾਂ ਦਾ ਤੇਲ ਵੀ ਵਰਤ ਸਕਦੇ ਹਾਂ ਅਤੇ ਮਲਾਈ ਦੀ ਵਰਤੋਂ ਸਭ ਤੋਂ ਬੈਟਰ ਆ। ਜਿਨ੍ਹਾਂ ਦੀ ਤਵਚਾ ਬਾਹਲੀ ਜ਼ਿਆਦਾ ਰੁੱਖੀ ਆ, ਬਹੁਤ ਜ਼ਿਆਦਾ, ਉਹ ਮਲਾਈ ਦੀ ਵਰਤੋਂ ਕਰ ਦੇਣ, ਮਲਾਈ ਦੀ ਵਰਤੋਂ ਸ਼ੁਰੂ ਕਰਨ ਤਵਚਾ ਦੀ ਮਾਲਿਸ਼ ਲਈ। ਇਹਦੇ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਮਿਲੂਗਾ। ਜਾਂ ਕਹਿ ਲਓ ਵੀ ਮਲਾਈ ਨਾਲ ਨਹਾਉਣਾ ਸ਼ੁਰੂ ਕਰ ਦੇਣਾ, ਗੁਨਗੁਨਾ ਪਾਣੀ ਅਤੇ ਮਲਾਈ ਨਾਲ ਨਹਾਉਣਾ ਸ਼ੁਰੂ ਕਰ ਦੇਣਾ। ਜਿਹੜੀਆਂ ਸਾਬਣਾਂ ਲਗਾਉਂਦੇ ਆਪਾਂ, ਇਹਦੀ ਵਰਤੋਂ ਬਿਲਕੁਲ ਬੰਦ ਕਰ ਦੇਣਾ। ਕਦੇ ਕਦੇ ਲਾ ਸਕਦੇ ਹਾਂ, ਜਿਵੇਂ ਹਫ਼ਤੇ 'ਚ ਇੱਕ ਵਾਰੀ। ਜਿਨ੍ਹਾਂ ਦੀ ਬਾਹਲੀ ਰੁੱਖੀ ਤਵਚਾ, ਬਾਹਲੀ ਡਰਾਈ ਸਕਿਨ ਆ ਬਹੁਤ ਜ਼ਿਆਦਾ, ਉਹ ਸਾਬਣ ਦੀ ਵਰਤੋਂ ਤਾਂ ਬਿਲਕੁਲ ਹੀ ਨਾ ਕਰਨ। ਉਹਨਾਂ ਲਈ ਸਾਬਣ ਬਹੁਤ ਹੀ ਨੁਕਸਾਨਦਾਇਕ ਆ ਉਹਨਾਂ ਦੀ ਜਾਣੀ ਕਿ ਚਮੜੀ ਵਾਸਤੇ। ਜਿਨ੍ਹਾਂ ਨੇ ਤਵਚਾ ਵਧੀਆ ਬਣਾ ਕੇ ਰੱਖਣੀ ਆ ਵੀ ਜਾਣੀ ਕਿ ਬੈਟਰ ਸਭ ਤੋਂ, ਉਹ ਬਸ ਮਲਾਈ ਨਾਲ ਹੀ ਨਹਾਉਣ। ਪੂਰੇ ਸਰੀਰ 'ਤੇ ਮਲਾਈ ਲਗਾ ਕੇ ਉਹਨੂੰ ਕੁਝ ਦੇਰ ਰੱਖਣ, ਅੱਧਾ ਘੰਟਾ ਰੱਖ ਲੈਣਾ, 40 ਮਿੰਟ ਰੱਖ ਲੈਣਾ, 20-25 ਮਿੰਟ ਰੱਖ ਲੈਣਾ, ਇਹ ਉਹਨਾਂ ਦੀ ਆਪਦੀ ਇੱਛਾ। ਫਿਰ ਉਹਨੂੰ ਚੰਗੀ ਤਰ੍ਹਾਂ ਮਲ ਮਲ ਕੇ ਧੋ ਦੇਣਾ। ਇਹਦੇ ਨਾਲ ਜਿਹੜੀ ਤੁਹਾਡੀ ਸਕਿੰਨ ਆ ਬਹੁਤ ਹੀ ਵਧੀਆ ਹੋ ਜੂਗੀ, ਗੋਰੀ ਚਿੱਟੀ ਮੁਲਾਇਮ। ਇਹ ਨੁਕਤਾ ਤੁਸੀਂ ਵਰਤ ਕੇ ਦੇਖੋ। ਦੱਸਿਆ ਮੈਨੇ ਆ, ਕਰਨਾ ਤੁਹਾਨੇ ਆ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ Sri Dhanwantri ਜੀ।